ਮਾਨਸਾ ਜ਼ਿਲ੍ਹੇ ਦੇ ਕਸਬੇ ਬੋਹਾ ਦੇ ਬੱਕਰੀਆਂ ਚਾਰਨ ਵਾਲੇ ਵਿਦਿਆਰਥੀ ਨੇ ਯੂਜੀਸੀ ਨੈਟ ਦੀ ਪ੍ਰੀਖਿਆ ਪਾਸ ਕਰਕੇ ਚਮਕਾਇਆ ਪੂਰੇ ਜ਼ਿਲ੍ਹੇ ਦਾ ਨਾਮ। ਇੱਕ ਸਾਦੇ ਪਰਿਵਾਰ 'ਚ ਜੰਮਿਆ ਪਲਿਆ, ਜਿਸ ਦੀ ਮਾਂ ਘਰ ਵਿੱਚ ਕੱਪੜੇ ਸਿਲਾਈ ਦਾ ਕੰਮ ਕਰਦੀ ਹੈ ਤੇ ਪਿਤਾ ਭੱਠੇ ਤੇ ਕੰਮ ਕਰਦਾ ਹੈ। ਇਹ ਲੜਕਾ ਵੀ ਕਦੇ ਆਪਣੇ ਪਿਤਾ ਨਾਲ ਭੱਠੇ ਤੇ ਕੰਮ ਕਰਦਾ ਤੇ ਕਦੇ ਬੱਕਰੀਆਂ ਚਾਰਦਾ ਹੋਇਆ ਆਪਣੇ ਮਿਹਨਤ ਦੇ ਜ਼ੋਰ ਨਾਲ ਅੱਜ ਯੂਜੀਸੀ ਨੈਟ ਦੀ ਪ੍ਰੀਖਿਆ ਪਾਸ ਕਰਕੇ ਸਿਤਾਰੇ ਬਣ ਚਮਕ ਰਿਹਾ ਹੈ। ਬੱਕਰੀਆਂ ਚਾਰਨ ਦੇ ਨਾਲ ਨਾਲ ਪੜ੍ਹਾਈ ਦੀ ਪੱਗ ਵੀ ਬੜੀ ਠਾਠ ਨਾਲ ਸਜਾਈ। ਅੱਜ ਜਿਸ ਦਿਨ ਉਹ ਯੂਜੀਸੀ ਨੈਟ ਪਾਸ ਕਰ ਚੁੱਕਾ, ਹਰ ਇੱਕ ਦੇ ਚਿਹਰੇ ਤੇ ਮੁਸਕਾਨ ਹੈ ਤੇ ਕਿਹਾ ਜਾ ਰਿਹਾ ਕਿ ਸਾਡਾ ਬੱਕਰੀਆਂ ਚਾਰਨ ਵਾਲਾ ਵੀ ਕਿਸ ਤੋਂ ਘੱਟ ਨਹੀਂ। ਇਹ ਸਿਰਫ ਉਸ ਮਾਂ-ਬਾਪ ਦੀ ਮਿਹਨਤੀ ਜਿੱਤ ਨਹੀਂ, ਬਲਕਿ ਉਹ ਬਲਕਿ ਹਰ ਉਸ ਨੌਜਵਾਨ ਲਈ ਰਾਹ ਹੈ ਜੋ ਸੋਚਦਾ ਹੈ ਕਿ ਹਾਲਾਤ ਮਾਤ ਪਾ ਜਾਂਦੇ ਹਨ, ਨਹੀਂ ਉਹਨਾਂ ਨੂੰ ਜਿੱਤਿਆ ਜਾ ਸਕਦਾ ਹੈ। ਨਾਲ ਹੀ ਉਹ ਮਿਸਾਲ ਹੈ ਜੋ ਦੱਸਦੀ ਹੈ ਕਿ ਹੁਨਰ ਅਤੇ ਮਿਹਨਤ ਦੇ ਜਜ਼ਬੇ ਨਾਲ ਹਾਲਾਤਾਂ ਨੂੰ ਵੀ ਚੁਣੌਤੀ ਦਿੱਤੀ ਜਾ ਸਕਦੀ ਹੈ।
ਜਾਂ ਕਿ ਤੋਂ ਕਿਸ ਤੋਂ ਤੁਸੀਂ ਮੋਟੀਵੇਟ ਹੋਏ?
ਹਾਂਜੀ, ਮੈਂ ਇਸ ਤੋਂ ਯੂਜੀਸੀ ਨੈਟ ਕੁਆਲੀਫਾਈ ਕਰਨ ਤੋਂ ਪਹਿਲਾਂ ਪੀਐਸ ਟੈਟ ਦੋ ਹਜ਼ਾਰ ਚੌਵੀ ਦੀ ਤਿਆਰੀ ਕੀਤੀ ਸੀ ਸਕਸੈਸ ਪੁਆਇੰਟ ਬੁਢਲਾਡਾ ਤੋਂ। ਉੱਥੋਂ ਦੇ ਐਮਡੀ ਨੇ ਰੋਹਿਤ ਸਰ, ਜੋ ਕਿ ਸਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਹੁੰਦੇ ਸੀ। ਉਹਨਾਂ ਨੇ ਸਾਨੂੰ ਕਹਿਣਾ ਹੀ ਕਹਿਣਾ ਵੀ ਮੁਸ਼ਕਲਾਂ ਤਾਂ ਆਉਂਦੀਆਂ ਹੀ ਰਹਿਣਗੀਆਂ ਜ਼ਿੰਦਗੀ ਦੇ ਵਿੱਚ, ਪਰ ਤੁਸੀਂ ਆਪਦੀ ਪੜ੍ਹਾਈ ਨਹੀਂ ਛੱਡਣੀ ਹੈਗੀ। ਉਹਨਾਂ ਦੀਆਂ ਗੱਲਾਂ ਸਾਡੇ ਦਿਮਾਗ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਉਹਨਾਂ ਦੀ ਮੋਟੀਵੇਸ਼ਨ ਦੇ ਨਾਲ ਹੀ ਮੈਨੂੰ ਲੱਗਦਾ ਕਿ ਮੈਂ ਯੂਜੀਸੀ ਨੈਟ ਵੀ ਕੁਆਲੀਫਾਈ ਕਰ ਪਾਇਆ।
ਘਰੇ ਤੁਸੀਂ ਜਿਵੇਂ ਡੈਡੀ ਨਾਲ ਆਪਦੇ ਨਾਲ ਕੰਮ ਦੇ ਵਿੱਚ ਸਾਥ ਦਿੰਦੇ ਸੀਗੇ, ਤੇ ਹੋਰ ਵੀ ਤੁਹਾਡੇ ਘਰੇ ਕੋਈ ਕੰਮ ਕਾਰ ਕਰਨ ਵਾਲੇ ਹੈਗੇ ਨੇ?
ਹਾਂਜੀ, ਮੇਰੇ ਮੰਮੀ ਨੇ, ਉਹ ਸਿਲਾਈ ਦਾ ਕੰਮ ਕਰਦੇ ਨੇਗੇ। ਸਿਲਾਈ ਦਾ ਕੰਮ ਕਰਨ ਕਰਨ ਦੇ ਨਾਲ ਉਹ ਘਰੇਲੂ ਕੰਮ ਵੀ ਕਰਦੇ ਨੇ ਤੇ ਉਹਨਾਂ ਦੇ ਨਾਲ ਵੀ ਮੈਂ ਕੰਮ 'ਚ ਹੈਲਪ ਕਰਾਉਣਾ ਰਹਿੰਦਾ।